ਕਿਛ ਕੀਚੈ ਜੇ ਕਰ ਸਕੀਐ, ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰਿ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜੇਹਾ ਤੂੰ ਹੁਕਮ ਕਰਹਿ, ਤੇਹ ਕੋ ਕਰਮ ਕਮਾਵੈ। ਜੇਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੈ। ਇਕਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸੇ ਰੋਵੈ। ਹਰਿ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕਉ ਹਰਿ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਭਇਆ ਅਜਾਣ। ਜਨ ਨਾਨਕ ਕਉ ਹਰਿ ਬਖਸ਼ ਲੈ ਮੇਰੇ ਸੁਆਮੀ, ਸ਼ਰਣਾਗਤ ਭਇਆ ਅਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਕਥਾ ਵਿਚਾਰ ਦਾ। ਵਿਚਾਰ ਚੱਲ ਰਹੀ ਹੈ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਾਗ ਮਾਰੂ ਵਿੱਚ ਉਚਾਰਨ ਕੀਤੀ ਬਾਣੀ ਉੱਪਰ। ਕੱਲ੍ਹ ਸਤਿਗੁਰੂ ਜੀ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ, ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ। ਤਿਨ ਜਨਮ ਸਵਾਰਿਆ ਆਪਣਾ ਜਿਨ ਗੁਰ ਅੱਖੀਂ ਦੇਖੰ। ਅੱਜ ਸਤਿਗੁਰੂ ਜੀ ਅੱਗੇ ਕਿਰਪਾ ਕਰ ਰਹੇ ਹਨ।
ਵਾਹਿਗੁਰੂ ਸਾਹਿਬ ਜੀਓ। ਦੱਖਣੀ ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਸੋ ਨਿਵਾਹੂੰ ਗੱਡ ਜੋ ਚਲਾਉ ਨਾ ਥੀਐ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਐ। ਭਾਵ ਆਪਾਂ ਆਪਣੀਆਂ ਲੋੜਾਂ ਵਾਸਤੇ, ਆਪਣੀਆਂ ਜ਼ਰੂਰਤਾਂ ਵਾਸਤੇ ਕਿਸੇ ਨਾ ਕਿਸੇ ਸ਼ਾਹੂਕਾਰ ਦਾ ਆਸਰਾ ਲੈਂਦੇ ਹਾਂ, ਕਿਸੇ ਆੜ੍ਹਤੀਏ ਦਾ ਆਸਰਾ ਲੈਂਦੇ ਹਾਂ। ਤੇ ਜਦੋਂ ਲੋੜ ਹੁੰਦੀ ਹੈ, ਅਸੀਂ ਉਹਦੇ ਕੋਲ ਚਲੇ ਜਾਂਦੇ ਹਾਂ, ਸਾਨੂੰ ਇੰਨੇ ਪੈਸਿਆਂ ਦੀ ਲੋੜ ਹੈ ਤੇ ਜਿਸ ਵੇਲੇ ਫਸਲ ਆਵੇਗੀ, ਉਹਦੇ ਵਿੱਚੋਂ ਤੈਨੂੰ ਕਟਾ ਕੇ ਕਟਾ ਦਿਆਂਗੇ। ਇਸ ਤਰੀਕੇ ਨਾਲ ਜਿਹੜੇ ਸ਼ਾਹੂਕਾਰ ਨੇ, ਉਹ ਤਾਂ ਉਸ ਤੇ ਵਿਆਜ ਲਾਉਂਦੇ ਨੇ, ਪੈਸੇ ਦਿੰਦੇ ਨੇ। ਤੇ ਆੜ੍ਹਤੀਏ ਜਿਹੜੇ ਨੇ, ਉਹ ਪਹਿਲਾਂ ਵਚਨ ਕਰ ਲੈਂਦੇ ਨੇ ਕਿ ਜਦੋਂ ਤੇਰੀ ਫਸਲ ਆਵੇਗੀ, ਤੂੰ ਫਸਲ ਸਾਨੂੰ ਦੇਵੇਂਗਾ, ਤਾਂ ਤੈਨੂੰ ਪੈਸੇ ਅਸੀਂ ਦੇਵਾਂਗੇ। ਇਸ ਤਰੀਕੇ ਨਾਲ ਅਸੀਂ ਆਪਣੀਆਂ ਜ਼ਰੂਰਤਾਂ ਵਾਸਤੇ ਕਿਸੇ ਨਾ ਕਿਸੇ ਦਾ ਆਸਰਾ ਤੱਕਦੇ ਹਾਂ। ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਸੋ ਨਿਵਾਹੂ ਗੱਡ ਜੋ ਚਲਾਊ ਨਾ ਥੀਐ। ਜਿਹੜੇ ਸ਼ਾਹੂਕਾਰ ਕੋਲ ਜ਼ਰੂਰਤ ਵਾਸਤੇ, ਲੋੜ ਵਾਸਤੇ ਅਸੀਂ ਪੈਸੇ ਆਦਿਕ ਲੈਂਦੇ ਹਾਂ, ਕਿਸੇ ਆੜ੍ਹਤੀਏ ਕੋਲ ਜ਼ਰੂਰਤ ਵਾਸਤੇ, ਲੋੜ ਵਾਸਤੇ ਅਸੀਂ ਪੈਸੇ ਲੈਂਦੇ ਹਾਂ, ਕੋਈ ਪਤਾ ਹੈ ਕਿ ਅੱਜ ਉਹ ਸਾਡੀ ਆਹ ਲੋੜ ਪੂਰੀਆਂ ਕਰ ਰਿਹਾ ਹੈ, ਕੱਲ੍ਹ ਨੂੰ ਉਹ ਇੱਥੇ ਹੋਣਾ ਹੈ ਕਿ ਨਹੀਂ ਹੋਣਾ, ਫਿਰ ਸਾਨੂੰ ਹੋਰ ਕਿਸੇ ਪਾਸ ਭੱਜਣਾ ਪਵੇਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਈ ਆਪਣਾ ਜਿਹੜਾ ਨਿਰਵਾਹ ਕਰਨ ਦਾ ਤਰੀਕਾ ਹੈ ਨਾ, ਉਹ ਇਹੋ ਜਿਹੇ ਸ਼ਾਹੂਕਾਰ ਦੇ ਨਾਲ ਜੋੜ, ਉਹਦੇ ਨਾਲ ਸੰਬੰਧ ਜੋੜ, ਜੋ ਚਲਾਹੂ ਨਾ ਥੀਏ, ਜਿਹੜਾ ਇਸ ਤਰ੍ਹਾਂ ਨਾ ਤੇ ਛੱਡ ਕੇ ਜਾਣ ਵਾਲਾ ਹੈ, ਨਾ ਮਰ ਕੇ ਜਾਣ ਵਾਲਾ ਹੈ। ਸੋ ਮਹਾਰਾਜ ਜੀ ਕਹਿੰਦੇ ਨੇ, ਸੋ ਨਿਵਾਹੂ ਗੱਡ, ਆਪਣੇ ਨਿਰਵਾਹ ਵਾਸਤੇ ਆਪਣਾ ਮਨ ਜੋੜ। ਕਿਹਦੇ ਨਾਲ? ਜੋ ਚਲਾਹੂ ਨਾ ਥੀਏ, ਜਿਹੜਾ ਚਲਾਹੂ ਨਾ ਹੋਵੇ। ਇੰਨੀ ਕਿ ਅੱਜ ਹੈ, ਕੱਲ੍ਹ ਨੂੰ ਨਹੀਂ ਹੋਵੇਗਾ, ਤੂੰ ਉਹਦੇ ਨਾਲ ਮਨ ਨੂੰ ਨਾ ਜੋੜ, ਤੂੰ ਉਹਦੇ ਨਾਲ ਮਨ ਨੂੰ ਜੋੜ ਜਿਹੜਾ ਹਮੇਸ਼ਾ ਵਾਸਤੇ ਹੈ।
ਕਾਰ ਕੁੜਾਵੀ ਛੱਡ ਸੰਮਲ ਸੱਚ ਧਣੀ।
ਤੇ ਇਹ ਜਿਹੜੀ ਕੁੜਾਵੀ ਕਾਰ ਹੈ, ਝੂਠਿਆਂ ਪਦਾਰਥਾਂ ਦੀ ਪ੍ਰਾਪਤੀ ਵਾਲੀ ਕਾਰ, ਝੂਠੇ ਕਾਰਜਾਂ ਵਾਲੀ ਕਾਰ, ਕਹਿੰਦੇ ਇਹਨੂੰ ਛੱਡ ਦੇ। ਤੇ ਕਰ ਕੀ? ਸੰਮਲ ਸੱਚ ਧਣੀ, ਤੇ ਉਹ ਜੋ ਸੱਚਾ ਮਾਲਕ ਵਾਹਿਗੁਰੂ ਹੈ, ਉਹਨੂੰ ਚੇਤੇ ਕਰਿਆ ਕਰ, ਉਹਦੇ ਨਾਮ ਨੂੰ ਸੰਭਾਲਣਾ ਕਰ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ।
ਹੱਬ ਸਮਾਣੀ ਜੋਤ ਜਿਉ ਜਲ ਘਟਾਉ ਚੰਦਰਮਾ।
ਹੁਣ ਸਤਿਗੁਰੂ ਜੀ ਉਸ ਪਰਮੇਸ਼ਰ ਦੀ ਜਿਹੜੀ ਮੌਜੂਦਗੀ ਹੈ, ਉਸ ਦੇ ਬਾਰੇ ਦੱਸਦੇ ਨੇ, ਕਿਉਂਕਿ ਇਹ ਤਾਂ ਸਾਰੇ ਕਹਿੰਦੇ ਨੇ ਜੋ ਪਰਮੇਸ਼ਰ ਹੈ ਉਹ ਸਾਰੇ ਕਿਤੇ ਮੌਜੂਦ ਹੈ, ਸਾਰਿਆਂ ਵਿੱਚ ਹੈ, ਪਰ ਕਹਿਣ ਮਾਤਰ ਹੀ ਆਪਾਂ ਸਮਝਦੇ ਹਾਂ, ਕਦੇ ਉਸ ਦੇ ਉੱਤੇ ਅਮਲ ਨਹੀਂ ਕੀਤਾ, ਕਿਉਂਕਿ ਸਾਡਾ ਨਿਹਚਾ ਨਹੀਂ ਬਣਿਆ, ਕੇਵਲ ਤੇ ਕੇਵਲ ਸੁਣਿਆ ਤੇ ਛੱਡ ਦਿੱਤਾ। ਪਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਈ ਉਹ ਪਰਮੇਸ਼ਰ ਜਿਹੜਾ ਹੈ, ਉਸ ਦੀ ਜੋਤ ਸਾਰਿਆਂ ਵਿੱਚ ਹੈ, ਕੋਈ ਵੀ ਉਸ ਦੀ ਜੋਤ ਤੋਂ ਖਾਲੀ ਨਹੀਂ। ਜਿਸ ਤਰ੍ਹਾਂ ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਮਿਸਾਲ ਦੇ ਕੇ ਦੱਸਦੇ ਨੇ ਮਹਾਰਾਜ ਜੀ, ਕਹਿੰਦੇ ਨੇ, ਹੱਬ ਸਮਾਣੀ ਜੋਤ, ਜਿਉ ਜਲ ਘਟਾਊ ਚੰਦਰਮਾ। ਕਹਿੰਦੇ ਸਾਰਿਆਂ ਵਿੱਚ ਪਰਮੇਸ਼ਰ ਦੀ ਜੋਤ ਹੈ, ਪਰ ਉਹ ਹੈ ਕਿਵੇਂ? ਜਿਵੇਂ ਪਾਣੀ ਦੇ ਨਾਲ ਅਣਗਿਣਤ ਘੜੇ ਭਰ ਕੇ ਰੱਖੇ ਹੋਏ ਹੋਣ, ਤੇ ਜਦੋਂ ਉਹਨਾਂ ਵਿੱਚ ਅਸੀਂ ਤੱਕਦੇ ਹਾਂ, ਸਾਨੂੰ ਸਾਰਿਆਂ ਘੜਿਆਂ ਵਿੱਚ ਚੰਦਰਮਾ ਨਜ਼ਰ ਆਉਂਦਾ ਹੈ।
ਹੁੰਦਾ ਤਾਂ ਭਾਵੇਂ ਚੰਦਰਮਾ ਇੱਕ ਹੀ ਹੈ, ਪਰ ਆਪਾਂ ਜਿਹੜੇ ਵੀ ਘੜੇ ਵਿੱਚ ਤੱਕਦੇ ਹਾਂ, ਵੇਖਾਂਗੇ, ਸਾਨੂੰ ਉੱਥੇ ਉਹ ਚੰਦਰਮਾ ਹਰੇਕ ਘੜੇ ਵਿੱਚ ਨਜ਼ਰ ਆਉਂਦਾ ਹੈ। ਇਸੇ ਪ੍ਰਕਾਰ ਉਹ ਪਰਮੇਸ਼ਰ ਹੈ ਤਾਂ ਇੱਕ, ਪਰ ਜਿਵੇਂ ਸਾਰੇ ਪਾਣੀ ਦੇ ਭਰੇ ਘੜਿਆਂ ਦੇ ਵਿੱਚ ਚੰਦਰਮੇ ਦਾ ਅਕਸ ਨਜ਼ਰ ਆਉਂਦਾ ਹੈ, ਇਸੇ ਤਰ੍ਹਾਂ ਉਸ ਪਰਮੇਸ਼ਰ ਦੀ ਜੋਤ ਸਾਰਿਆਂ ਵਿੱਚ ਹੈ।
ਪ੍ਰਗਟ ਥੀਆ ਆਪ, ਨਾਨਕ ਮਸਤਕ ਲਿਖਿਆ।
ਪਰ ਕਹਿੰਦੇ ਨੇ ਹੈ ਤਾਂ ਜ਼ਰੂਰ, ਪਰ ਉਹਨਾਂ ਨੂੰ ਉਸ ਦੀ ਪ੍ਰਾਪਤੀ ਹੁੰਦੀ ਹੈ। ਕਿੰਨਾਂ ਨੂੰ? ਮਹਾਰਾਜ ਕਹਿੰਦੇ ਨੇ ਨਾਨਕ ਮਸਤਕ ਲਿਖਿਆ, ਜਿਨ੍ਹਾਂ ਦੇ ਮੱਥੇ ਤੇ ਪਹਿਲਾਂ ਹੀ ਲੇਖ ਲਿਖਿਆ ਹੋਵੇ। ਪਰ ਮਹਾਰਾਜ ਕਹਿੰਦੇ ਨੇ ਪ੍ਰਗਟ ਥੀਆ ਆਪ ਨਾਨਕ ਮਸਤਕ ਲਿਖਿਆ, ਆਪ ਪ੍ਰਗਟ ਹੁੰਦਾ ਹੈ, ਉਹਨਾਂ ਨੂੰ ਪ੍ਰਾਪਤ ਹੁੰਦਾ ਹੈ, ਉਹਨਾਂ ਨੂੰ ਮਿਲਦਾ ਹੈ ਜਿਨ੍ਹਾਂ ਦੇ ਮੱਥੇ ਤੇ ਧੁਰ ਤੋਂ ਲੇਖ ਲਿਖਿਆ ਹੁੰਦਾ ਹੈ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਮੁਖ ਸੁਹਾਵੇ ਨਾਮ ਚਉ, ਆਠ ਪਹਿਰ ਗੁਣ ਗਾਉ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਮੁਖ ਸੁਹਾਵੇ ਨਾਮ ਚਉ। ਐ ਭਾਈ, ਜੇ ਵਾਹਿਗੁਰੂ ਦੇ ਨਾਮ ਨੂੰ ਚਉ ਭਾਵ ਉਚਾਰਨ ਕਰੇ ਤਾਂ ਤੁਹਾਡਾ ਜਿਹੜਾ ਮੁਖ ਹੈ ਸਲਾਹੁਣੇ ਯੋਗ ਹੈ, ਸੋਹਣਾ ਹੋ ਜਾਏਗਾ, ਸੋਭਾ ਵਾਲਾ ਹੋ ਜਾਵੇਗਾ। ਮੁਖ ਸੁਹਾਵੇ ਨਾਮ ਚਉ, ਆਠ ਪਹਿਰ ਗੁਣ ਗਾਓ, ਤੇ ਅੱਠੇ ਪਹਿਰ ਉਸ ਪਰਮੇਸ਼ਰ ਦੇ ਗੁਣਾਂ ਨੂੰ ਗਾਉਣ ਕਰੋ।
ਨਾਨਕ ਦਰਗਹਿ ਮੰਨੀਐ, ਮਿਲੀ ਨਿਥਾਵੈ ਥਾਉ।
ਕਹਿਣ ਲੱਗੇ ਅੱਠੇ ਪਹਿਰ ਜਿਹੜਾ ਨਾਮ ਜਪਣਾ ਹੈ, ਨਾਮ ਜਪਣ ਦਾ ਲਾਭ ਕੀ? ਤਾਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ, ਨਾਨਕ ਦਰਗਹਿ ਮੰਨੀਐ। ਤੁਹਾਡਾ ਭਾਈ ਦਰਗਾਹ ਵਿੱਚ ਮਾਣ ਹੋਵੇਗਾ, ਇੱਜ਼ਤ ਮਿਲੇਗੀ, ਮੰਨੇ ਪਰਮੰਨੇ ਜਾਓਗੇ। ਇੱਥੇ ਹੀ ਬਸ ਨਹੀਂ, ਮਿਲੀ ਨਿਥਾਵੇਂ ਥਾਉ, ਜਿਹਦੀ ਕੋਈ ਥਾਂ ਨਾ ਹੋਵੇ ਉਹਨੂੰ ਵੀ ਦਰਗਾਹ ਵਿੱਚ ਥਾਂ ਮਿਲ ਜਾਂਦੀ ਹੈ। ਇਹ ਨਾਮ ਦੀ ਇੰਨੀ ਤਕੜੀ ਮਹਿਮਾ ਹੈ, ਜਿਹੜਾ ਉਸ ਪਰਮੇਸ਼ਰ ਦੇ ਨਾਮ ਨੂੰ ਅੱਠੇ ਪਹਿਰ ਚੇਤੇ ਕਰਦਾ ਹੈ ਜਾਂ ਸੁਣਦਾ ਹੈ।
ਪੌੜੀ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਬਾਹਰ ਭੇਖ ਨਾ ਪਾਈਐ, ਪ੍ਰਭ ਅੰਤਰ ਜਾਮੀ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਮੇਰੇ ਪ੍ਰਭੂ ਅੰਤਰਜਾਮੀ ਹਨ, ਸਾਰਿਆਂ ਦੇ ਅੰਦਰ ਦੀਆਂ ਗੱਲਾਂ ਜਾਣਦੇ ਨੇ। ਜਿਹੜੇ ਬਾਹਰਲੇ ਭੇਖ ਧਾਰਨ ਕਰ ਲੈਣੇ, ਫਲਾਣਾ ਸੰਨਿਆਸੀ ਬਣ ਗਿਆ, ਫਲਾਣਾ ਬ੍ਰਹਮਚਾਰੀ ਹੋ ਗਿਆ, ਫਲਾਣਾ ਬਾਣਪ੍ਰਸਤ ਹੋ ਗਿਆ। ਮਹਾਰਾਜ ਕਹਿੰਦੇ, ਇਹਨਾਂ ਭੇਖਾਂ ਦੇ ਨਾਲ, ਇਹਨਾਂ ਬਾਹਰੀ ਭੇਖਾਂ ਦੇ ਨਾਲ ਪਰਮੇਸ਼ਰ ਜਿਹੜਾ ਹੈ, ਉਹਦੀ ਪ੍ਰਾਪਤੀ ਨਹੀਂ ਹੋਇਆ ਕਰਦੀ, ਕਿਉਂਕਿ ਉਹ ਅੰਤਰਜਾਮੀ ਹੈ, ਉਹ ਸਾਰਿਆਂ ਦੇ ਅੰਦਰ ਦੀ ਗੱਲ ਜਾਣਦਾ ਹੈ।
ਇਕਸ ਹਰ ਜੀਉ ਬਾਹਰੀ, ਸਭ ਫਿਰੈ ਨਿਕਾਮੀ।
ਕਹਿੰਦੇ ਨੇ ਇੱਕ ਹਰੀ ਪਰਮੇਸ਼ਰ ਵਾਹਿਗੁਰੂ ਤੋਂ ਜਿਹੜੇ ਬਾਹਰ ਨੇ ਨਾ, ਭਾਵ ਜਿਨ੍ਹਾਂ ਨੇ ਕਦੀ ਅੰਮ੍ਰਿਤ ਵੇਲੇ ਗੁਰੂ ਕੀ ਸੰਗਤ ਦੇ ਵਿੱਚ ਆਉਣਾ ਹੀ ਨਹੀਂ ਕੀਤਾ, ਗੁਰੂ ਘਰ ਵਿੱਚ ਆ ਕੇ ਮੱਥਾ ਟੇਕਣਾ ਹੀ ਨਹੀਂ ਕੀਤਾ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਉਹ ਸਮਝ ਲਓ ਪਰਮੇਸ਼ਰ ਤੋਂ ਬਾਹਰੇ ਨੇ, ਉਹਨਾਂ ਨੇ ਪਰਮੇਸ਼ਰ ਨੂੰ ਜਾਣਿਆ ਨਹੀਂ। ਮਹਾਰਾਜ ਕਹਿੰਦੇ, ਏਕਸ ਹਰ ਜੀਉ ਬਾਹਰੀ, ਸਭ ਫਿਰੈ ਨਿਕਾਮੀ। ਉਹ ਸਾਰੇ ਹੀ ਨਿਕੰਮੇ ਨੇ, ਨਿਕੰਮੇ। ਭਾਵ ਉਹ ਆਪਣੇ ਆਪ ਨੂੰ ਬੜੇ ਰੱਬ ਸਮਝਦੇ ਨੇ, ਉਹ ਬੜੇ ਵੱਡੇ ਸਮਝਦੇ ਨੇ ਕਿ ਅਸੀਂ ਬੜੀ ਕਮਾਈ ਕਰਦੇ ਹਾਂ, ਪਰ ਸਤਿਗੁਰਾਂ ਦੀਆਂ ਨਜ਼ਰਾਂ ਵਿੱਚ ਉਹ ਨਿਕੰਮੇ ਨੇ, ਜਿਹੜੇ ਉਸ ਪਰਮੇਸ਼ਰ ਨੂੰ ਯਾਦ ਨਹੀਂ ਕਰਦੇ, ਜਿਹੜੇ ਉਹਦੇ ਦਰ ਤੇ ਚੱਲ ਕੇ ਨਹੀਂ ਆਇਆ ਕਰਦੇ।
ਮਨ ਰਤਾ ਕੁਟੁੰਬ ਸਿਉ, ਨਿਤ ਗਰਬ ਫਿਰਾਮੀ।
ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਕਿਉਂਕਿ ਉਹਨਾਂ ਦਾ ਜਿਹੜਾ ਮਨ ਹੈ, ਮਨ ਇਹ ਉਹ ਆਪਣੇ ਪਰਿਵਾਰ ਦੇ ਵਿੱਚ ਹੀ ਰਚਿਆ ਮਿਚਿਆ ਹੋਇਆ ਹੈ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਮਨ ਰਤਾ ਕੁਟੰਬ ਸਿਉ, ਉਹਨਾਂ ਦਾ ਜਿਹੜਾ ਮਨ ਹੈ ਆਪਣੇ ਪਰਿਵਾਰ ਦੇ ਵਿੱਚ ਹੀ ਘੁਲਿਆ ਮਿਲਿਆ ਹੈ। ਤੇ ਮਹਾਰਾਜ ਕਹਿੰਦੇ ਉਹ ਆਪਣੇ ਪਰਿਵਾਰ ਦਾ ਇੰਨਾ ਮਾਣ ਕਰਦੇ ਨੇ, ਇੰਨਾ ਮਾਣ ਕਰਦੇ ਨੇ, ਨਿਤ ਗਰਬ ਫਿਰਾਮੀ, ਉਹ ਹੰਕਾਰੀ ਹੋਏ ਫਿਰਦੇ ਨੇ ਕਿ ਸਾਡਾ ਪਰਿਵਾਰ ਬੜਾ ਵੱਡਾ ਹੈ, ਬੜਾ ਤਕੜਾ ਹੈ, ਸਾਨੂੰ ਕਿਸੇ ਦੀ ਲੋੜ ਨਹੀਂ, ਸਾਡੇ ਘਰ ਦੇ ਜੀਅ ਬਥੇਰੇ ਹਨ।
ਫਿਰੈ ਗੁਮਾਨੀ ਜਗ ਮਹਿ, ਕਿਆ ਗਰਬਹਿ ਦਾਮੀ।
ਕਹਿੰਦੇ ਨੇ ਇੱਕ ਉਹਨਾਂ ਨੂੰ ਮਾਇਆ ਦਾ ਵੀ ਬੜਾ ਹੰਕਾਰ ਹੈ। ਮਾਇਆ ਜਿਹੜੀ ਹੈ ਸਾਡੇ ਕੋਲ ਬਹੁਤ ਹੈ। ਤੇ ਮਹਾਰਾਜ ਕਹਿੰਦੇ ਫਿਰੈ ਗੁਮਾਨੀ ਜਗ ਮੈਂ, ਗੁਮਾਨੀ ਘਮੰਡੀ ਹੋਏ ਫਿਰਦੇ ਨੇ ਸੰਸਾਰ ਵਿੱਚ, ਬੜਾ ਮਾਣ ਹੈ ਉਹਨਾਂ ਨੂੰ ਮਾਇਆ ਦਾ। ਪਰ ਮਹਾਰਾਜ ਕਹਿੰਦੇ ਨੇ ਕਿਆ ਗਰਬਹਿ ਦਾਮੀ, ਇਹ ਦਾਮੀ ਜਿਹੜੀ ਮਾਇਆ ਹੈ, ਇਹਦਾ ਕਾਹਦਾ ਗਰਬ ਕਰਦਾ ਹੈ, ਕਾਹਦਾ ਹੰਕਾਰ ਕਰਦਾ ਹੈ, ਕਾਹਦਾ ਘਮੰਡ ਕਰਦਾ ਹੈ? ਅੱਜ ਹੈ, ਕੱਲ੍ਹ ਹੀ ਨਹੀਂ ਹੋਵੇਗੀ।
ਚਲਦਿਆਂ ਨਾਲ ਨਾ ਚੱਲਈ, ਖਿਨ ਜਾਏ ਬਿਲਾਮੀ।
ਫਿਰ ਇਹ ਜਿੰਨੇ ਮਰਜ਼ੀ ਤਕੜੇ, ਭਾਵ ਜਿੰਨਾ ਮਰਜ਼ੀ ਇਕੱਠੇ ਕਰੀ ਜਾਣ, ਭਾਵ ਜਿੰਨੇ ਮਰਜ਼ੀ ਤਮੜੇ ਇਕੱਠੇ ਕਰੀ ਜਾਣ, ਪਰ ਚੱਲਣ ਵੇਲੇ ਇਹ ਮਾਇਆ ਜਿਹੜੀ ਇਹ ਨਾਲ ਨਹੀਂ ਚੱਲਿਆ ਕਰਦੀ। ਸੋ ਸਤਿਗੁਰੂ ਜੀ ਫਰਮਾਨ ਕਰਦੇ ਨੇ, ਚੱਲਦਿਆਂ ਨਾਲ ਨਾ ਚੱਲਈ, ਖਿਨ ਜਾਏ ਬਿਲਾਮੀ। ਕਹਿੰਦੇ ਨੇ ਇਹਨੂੰ ਛਿਨ ਮਾਤਰ ਦੇ ਵਿੱਚ ਹੀ ਇਹ ਨਾਸ ਹੋ ਜਾਂਦੀ ਹੈ।
ਇਹ ਸਾਥ ਛੱਡ ਕੇ ਚਲੀ ਜਾਂਦੀ ਹੈ। ਇਸ ਕਰਕੇ ਭਾਈ ਇਹ ਨਾਲ ਨਹੀਂ ਜਾਇਆ ਕਰਦੀ।
ਵਿਚਰਦੇ ਫਿਰੈ ਸੰਸਾਰ ਮਹਿ ਹਰ ਜੀਹੁ ਕਾਮੀ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ, ਇਹੋ ਜਿਹੇ ਲੋਕ ਜਿਹੜੇ ਨੇ, ਜਿਨ੍ਹਾਂ ਨੇ ਕਦੇ ਅੰਮ੍ਰਿਤ ਵੇਲੇ ਗੁਰੂ ਕੀ ਸੰਗਤ ਦੇ ਵਿੱਚ ਆਉਣਾ ਹੀ ਨਹੀਂ ਕੀਤਾ, ਗੁਰੂ ਕੀ ਸੰਗਤ ਵਿੱਚ ਆ ਕੇ ਕਦੇ ਸੇਵਾ ਸਿਮਰਨ ਨਹੀਂ ਕੀਤਾ, ਗੁਰੂ ਕੇ ਦਰਸ਼ਨ ਨਹੀਂ ਕੀਤੇ, ਮਹਾਰਾਜ ਕਹਿੰਦੇ, ਵਿਚਰਦੇ ਫਿਰੈ ਸੰਸਾਰ ਮੈਂ ਹਰ ਜੀਹੁ ਕਾਮੀ। ਹਰੀ ਦਾ ਉਹਨਾਂ ਉੱਤੇ ਇਹ ਹੁਕਮ ਲਾਗੂ ਹੋਇਆ ਹੈ, ਉਹ ਆਵਾਗਮਨ ਵਿੱਚ ਪਏ ਰਹਿਣਗੇ, ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ, ਭਾਵ ਬਚਾ ਨਹੀਂ ਸਕਦਾ। ਉਹ 84 ਲੱਖ ਜੂਨਾਂ ਦੇ ਚੱਕਰ ਹੀ ਚੱਕਰ ਕੱਟੀ ਜਾਣਗੇ।
ਕਰਮ ਖੁੱਲਾ ਗੁਰ ਪਾਇਆ, ਹਰ ਮਿਲਿਆ ਸੁਆਮੀ।
ਪਰ ਜਿਨ੍ਹਾਂ ਦਾ ਕਰਮ ਖੁੱਲ੍ਹ ਗਿਆ, ਜਿਨ੍ਹਾਂ ਦੇ ਭਾਗ ਚੰਗੇ ਹੋ ਗਏ, ਉਹਨਾਂ ਨੇ ਗੁਰੂ ਦੀ ਪ੍ਰਾਪਤੀ ਕਰ ਲਈ, ਉਹ ਗੁਰੂ ਵਾਲੇ ਬਣ ਗਏ ਤੇ ਉਹਨਾਂ ਨੂੰ ਉਹ ਹਰੀ, ਉਹ ਸੁਆਮੀ, ਉਹ ਮਾਲਕ ਮਿਲ ਗਿਆ।
ਜੋ ਜਨ ਹਰ ਕਾ ਸੇਵਕੋ, ਹਰ ਤਿਸ ਕੀ ਕਾਮੀ।
ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਜੋ ਜਨ ਹਰਿ ਕਾ ਸੇਵਕੋ ਹਰ ਤਿਸ ਕੀ ਕਾਮੀ। ਕਹਿੰਦੇ ਨੇ, ਜਿਹੜਾ ਵੀ ਗੁਰਮੁਖ ਪਿਆਰਾ ਹਰੀ ਪਰਮੇਸ਼ਰ ਦੀ ਸੇਵਾ ਵਿੱਚ ਲੱਗਾ ਹੈ, ਉਹਨਾਂ ਦਾ ਸੇਵਕ ਬਣ ਗਿਆ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ, ਹਰ ਤਿਸ ਕੀ ਕਾਮੀ, ਹਰੀ ਉਹਨਾਂ ਦੇ ਕੰਮ ਵਿੱਚ ਲੱਗਾ ਰਹਿੰਦਾ ਹੈ, ਉਹਨਾਂ ਦੇ ਸਾਰੇ ਕੰਮ ਸਵਾਰਦਾ ਰਹਿੰਦਾ ਹੈ, ਜਿਹੜਾ ਉਹਦਾ ਸੇਵਕ ਬਣ ਜਾਂਦਾ ਹੈ। ਸੋ ਜਨ ਹਰਿ ਕਾ ਸੇਵਕੋ ਹਰ ਤਿਸ ਕੀ ਕਾਮੀ। ਜੋ ਜਨ ਹਰਿ ਕਾ ਸੇਵਕੋ, ਜਿਹੜਾ ਵੀ ਉਸ ਪਰਮੇਸ਼ਰ ਦਾ ਸੇਵਕ ਬਣਦਾ ਹੈ, ਜਿਹੜਾ ਉਹਦਾ ਨਿਤਾ ਪ੍ਰਤੀ ਨਾਮ ਜਪਦਾ ਹੈ, ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਕਹਿੰਦੇ ਨੇ ਉਹ ਹਰੀ ਵੀ ਉਹਨਾਂ ਦੀ ਸੇਵਾ ਵਿੱਚ ਲੱਗਾ ਰਹਿੰਦਾ ਹੈ। ਜੇ ਉਹ ਸੇਵਕ ਉਸ ਹਰੀ ਦਾ ਨਾਮ ਜਪਦੇ ਨੇ ਤੇ ਉਹ ਸੇਵਕਾਂ ਦੀ ਵੀ ਹਰ ਸਮੇਂ ਹਰ ਇੱਕ ਜਗ੍ਹਾ ਸਹਾਇਤਾ ਕਰਦਾ ਹੈ, ਇੱਛਾ ਪੂਰਨ ਕਰਦਾ ਹੈ। ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਕੱਲ੍ਹ ਨੂੰ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਮੁਖੋਂ ਅਲਾਏ ਹੱਬ ਮਰਨ ਪਛਾਣੰਦੋ ਕੋਏ, ਨਾਨਕ ਤਿਨ੍ਹਾਂ ਖਾਕ ਜਿਨ੍ਹਾਂ ਯਕੀਨਾ ਹਿੱਕ ਸਿਉ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ੍ਹ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ। ਜੋ ਜਨ ਹਰਿ ਕਾ ਸੇਵਕੋ।
ਹਰ ਤਿਸ ਕੀ ਕਾਮੀ। ਜੋ ਜਨ ਹਰ ਕਾ ਸੇਵਕੋ, ਹਰ ਤਿਸ ਕੀ ਕਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।